ਕਿਹਾ ਜਾ ਰਿਹਾ ਵੀ ਤੁਸੀਂ ਇਨਵੈਸਟੀਗੇਸ਼ਨ ਜੁਆਇਨ ਕਰੋ, ਕਲੇਰ ਸਾਹਿਬ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਇਨਵੈਸਟੀਗੇਸ਼ਨ ਜੁਆਇਨ ਕਰੋ, ਬਾਦਲ ਸਾਹਿਬ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਇਨਵੈਸਟੀਗੇਸ਼ਨ ਜੁਆਇਨ ਕਰੋ। ਜਿਹੜੇ ਮੁੱਦੇ ਦੇ ਮੇਨ ਬੰਦੇ ਸੀ ਐਸਐਸਪੀ ਪਟਿਆਲਾ, ਡੀਐਸਪੀ ਪਟਿਆਲਾ ਜਿਨ੍ਹਾਂ ਦੀ ਆਵਾਜ਼ ਹੈ, ਕਮਿਸ਼ਨਰ ਪਟਿਆਲਾ ਜਿਨ੍ਹਾਂ ਦੀ ਮੀਟਿੰਗ ਦਾ ਵੇਰਵਾ ਦਿੱਤਾ ਗਿਆ, ਉਹਨਾਂ ਚੋਂ ਕਿਸੇ ਬੰਦੇ ਦਾ ਟਿਲ ਡੇਟ ਕੋਈ ਬਿਆਨ ਨਹੀਂ ਲਿਆ ਗਿਆ। ਇਨਵੈਸਟੀਗੇਸ਼ਨ ਦੇ ਵਿੱਚ ਕੁਝ ਨਹੀਂ ਹੋਇਆ, ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਤੇ ਉਹ ਆਡੀਓ ਰਿਕਾਰਡਿੰਗ ਨੂੰ ਅੱਗੇ ਫਰਦਰ ਡਿਟਰੋਇਟ ਕਰਨ ਲਈ, ਐਵੀਡੈਂਸ ਮਿਟਾਉਣ ਲਈ ਪੰਜਾਬ ਪੁਲਿਸ ਆਪਣੇ ਮੋਹਤਬਾਰ ਸੀਨੀਅਰ ਅਫਸਰਾਂ ਦੇ ਨਾਲ ਹਮ ਮਸ਼ਵਰਾ ਹੋ ਕੇ ਮਾਣਯੋਗ ਅਦਾਲਤ ਦੇ ਵਿੱਚ ਇੱਕ ਐਫੀਡੇਵਿਟ ਦਿੱਤੀ ਹੈ, ਜਿੱਥੇ ਮਾਣਯੋਗ ਅਦਾਲਤ ਸਾਡੇ ਸਾਰਿਆਂ ਦੇ ਸਬਮਿਸ਼ਨ ਸੁਣਦੀ ਹੈ। ਮਾਣਯੋਗ ਅਦਾਲਤ ਨੇ ਸਾਨੂੰ ਅੱਜ ਇਹ ਡਾਇਰੈਕਸ਼ਨ ਦਿੱਤੀ ਕਿ ਅਸੀਂ ਡਿਸਪੋਜ਼ ਆਫ ਕਰ ਰਹੇ ਹਾਂ ਇਸ ਪਟੀਸ਼ਨ ਨੂੰ ਤੇ ਰਿਜ਼ਰਵ ਰੱਖਦੇ ਹਾਂ ਆਰਡਰ। ਆਰਡਰ ਦੇ ਵਿੱਚ ਜੋ ਚੀਜ਼ ਆਏਗੀ, ਉਹ ਤੁਹਾਡੇ ਅੱਗੇ ਆ ਜਾਏਗੀ, ਉਹਦੇ ਬਾਰੇ ਅਸੀਂ ਕੋਈ ਕਮੈਂਟ ਨਹੀਂ ਕਰਨਾ।
ਉਹਨਾਂ ਨੇ ਕਿਹਾ ਸੁਖਬੀਰ ਬਾਦਲ ਦਾ ਫੋਨ ਲਿੱਤਾ ਜਾਵੇ, ਬਜਿੰਦਰ ਕੌਰ ਦਾ ਫੋਨ ਲਿੱਤਾ ਜਾਵੇ, ਵੀ ਆਡੀਓ ਤੇ ਵੀਡੀਓ ਪ੍ਰੋਵਾਈਡ ਕਰਾਏ ਜਾਣ। ਇਹ ਇਹ ਵੀ ਤੁਹਾਡੇ ਵੱਲੋਂ ਕਿਹਾ ਗਿਆ ਪੁਲਿਸ ਅਫਸਰ ਜਿੱਥੋਂ ਗਰੁੱਪ ਕਾਲ ਜਨਰੇਟ ਹੁੰਦੀ ਹੈ ਉਹਨਾਂ ਦੇ।
ਅਸੀਂ ਸਪੈਸੀਫਿਕ ਕੋਰਟ ਦੇ ਵਿੱਚ ਇਹ ਸਬਮਿਸ਼ਨ ਦਿੱਤਾ ਕਿ it's a group ਕਾਲ। ਜਿਹੜੇ ਬੰਦੇ ਗਰੁੱਪ ਕਾਲ ਕਰ ਰਹੇ ਉਹਨਾਂ ਦੀ ਗਰੀਬਾਂ ਦੀ ਗਵਾਹੀ ਤਾਂ ਕਰਾ ਲਓ। ਅਸੀਂ ਤਾਂ ਕੀਤਾ ਕੱਖ ਨਹੀਂ, ਤੁਸੀਂ ਤਾਂ ਸਾਡੀਆਂ ਰਿਕਾਰਡਿੰਗਾਂ ਲੈਣ ਨੂੰ ਫਿਰਦੇ ਹੋ। ਸਾਨੂੰ ਕਹਿੰਦੇ ਤੁਸੀਂ ਵੌਇਸ ਸੈਂਪਲ ਦੇ ਕੇ ਜਾਓ। ਉਹ ਆਵਾਜ਼ ਕਿਹਦੀ ਹੈ ਤਾਂ ਦੇਖ ਲਓ। ਉਹ ਤਾਂ ਕਹਿੰਦੇ ਜੀ ਸਾਡੀ ਆਵਾਜ਼ ਆ। ਇਹਨਾਂ ਨੂੰ ਇਹ ਨਹੀਂ ਸਮਝ ਆ ਰਿਹਾ, ਚਾਰ ਘੰਟੇ ਦੇ ਵਿੱਚ ਇਹਨਾਂ ਕੋਲ ਕਿਹੜੀ ਇਹੋ ਜਿਹੀ ਮਸ਼ੀਨ ਸੀ ਜਿਹੜੀ ਕਿ ਹਲੇ ਤੱਕ ਮੈਂ ਕਹਿੰਦਾ ਨਾਸਾ ਕੋਲ ਨਹੀਂ ਹੋਣੀ, ਜਿਹੜੀ ਇਹਨਾਂ ਕੋਲ ਹੈ, ਜਿਹਨੇ ਇਹ ਦੱਸਤਾ ਚਾਰ ਘੰਟੇ ਵੀ ਇਹ ਏਆਈ ਹੈ।
ਮੋਹਾਲੀ ਦੀ ਲੈਬ ਵਿੱਚ ਗਿਆ ਸੀ ਇਲੈਕਸ਼ਨ ਕਮਿਸ਼ਨ ਨੇ।
ਮੋਹਾਲੀ ਦੀ ਲੈਬ ਦੇ ਵਿੱਚ ਇਹਨਾਂ ਨੇ ਜਾਂਚ ਲਈ ਤੇ ਆਡੀਓ ਸੈਂਪਲ ਭੇਜਿਆ। ਮਾਣਯੋਗ ਅਦਾਲਤ ਨੇ ਇਸ ਚੀਜ਼ ਦੀ ਕੰਸਰਨ ਲੈਂਦੇ ਹੋਏ ਲਾਸਟ ਟਾਈਮ ਹੀ ਇਹਨਾਂ ਨੂੰ ਕਿਹਾ ਸੀ ਵੀ ਸੈਂਟਰ ਦੀ ਲੈਬ ਹੋਣੀ ਚਾਹੀਦੀ ਹੈ, ਨਿਊਟਰਲਾਈਜ਼ ਤਰੀਕੇ ਨਾਲ ਇਨਵੈਸਟੀਗੇਸ਼ਨ ਕਰੋ, ਪਰ ਇਹਨਾਂ ਨੇ ਉਹਦੀ ਨਾਨ ਕੰਪਲਾਈਂਸ ਕੀਤੀ। ਮਾਣਯੋਗ ਅਦਾਲਤ ਨੇ ਇਸ ਚੀਜ਼ ਦਾ ਕੰਸਰਨ ਲਿਆ ਤੇ ਕਿਹਾ ਇਹ ਤਾਂ ਤੁਹਾਨੂੰ ਆਪ ਹੀ ਕਰ ਲੈਣਾ ਚਾਹੀਦਾ ਸੀਗਾ। ਕਹਿੰਦੇ ਜੀ ਕੋਈ ਨਹੀਂ, ਅਸੀਂ ਕਰ ਰਹੇ ਹਾਂ। ਅਸੀਂ ਬਹੁਤ ਸਾਰੀਆਂ ਚਿੱਠੀਆਂ ਇਸ਼ੂ ਕੀਤੀਆਂ। ਇਹਨਾਂ ਵੱਲੋਂ ਮੇਨ ਜਵਾਬ ਇਹੀ ਸੀ ਵੀ ਅਸੀਂ ਚਿੱਠੀਆਂ ਇਸ਼ੂ ਕਰ ਰਹੇ ਹਾਂ, ਹੋਰ ਇਹਨਾਂ ਵੱਲੋਂ ਮਿਹਨਤ ਹੋਰ ਕੁਝ ਨਹੀਂ ਕੀਤੀ।
ਲਾਸਟ ਸਵਾਲ, ਪੰਜਾਬ ਏਜੀ ਨੇ ਇਹ ਵੀ ਕਿਹਾ ਕਿ ਮੇਨਟੇਨੇਬਿਲਿਟੀ ਦੇ ਕੁਐਸਚਨ ਹੈ, ਤੁਸੀਂ ਪਟੀਸ਼ਨਾਂ ਨਹੀਂ ਪਾ ਸਕਦੇ ਕਿਉਂਕਿ ਇਲੈਕਸ਼ਨ ਹੈ, ਇਲੈਕਸ਼ਨ।
ਪੰਜਾਬ ਏਜੀ ਵੱਲੋਂ ਬਾਰ-ਬਾਰ ਇੱਕੋ ਗੱਲ ਕਹੀ ਜਾ ਰਹੀ ਹੈ ਕਿ ਇਹ ਮੇਨਟੇਨੇਬਲ ਨਹੀਂ ਹੈ। ਉਹਨਾਂ ਨੂੰ ਕੋਈ ਫਰਕ ਨਹੀਂ ਹੈ ਕਿ ਕਿਸ ਤਰੀਕੇ ਨਾਲ ਧੱਕਾ, ਪਲਾਨਿੰਗ, ਪਲੋਟਿੰਗ ਬੇਪਰਦਾ ਹੋਈ, ਉਹਦਾ ਜਵਾਬ ਦੇਣ 'ਚ ਉਹਨਾਂ ਦਾ ਕੋਈ ਇੰਟਰਸਟ ਨਹੀਂ ਹੈ। ਉਹਨਾਂ ਦਾ ਇੱਕੋ ਇੱਕ ਇੰਟਰਸਟ ਸੀ ਕਿ ਅਸੀਂ ਮੇਨਟੇਨੇਬਿਲਟੀ ਦੇ ਗਰਾਊਂਡ ਤੇ ਇਸ ਪਟੀਸ਼ਨ ਨੂੰ ਉਡਾ ਦਈਏ। ਮੇਨਟੇਨੇਬਿਲਟੀ ਦੇ ਗਰਾਊਂਡ ਤੇ ਜੇ ਪਟੀਸ਼ਨ ਉੱਡਦੀ ਹੈ, ਇਹ ਪਬਲਿਕ ਇੰਟਰਸਟ ਲਿਟੀਗੇਸ਼ਨ ਹੈ, ਬੇਸਿਕ ਲਾਅ। ਇੱਕ ਬਾਹਰੋਂ ਸੜਕ ਤੇ ਚੱਲਦਾ ਹੋਇਆ ਬੰਦਾ ਵੀ ਆ ਕੇ ਕੋਰਟ 'ਚ ਕਹਿ ਸਕਦਾ ਹੈ ਕਿ ਜੱਜ ਸਾਹਿਬ, ਮੇਰੇ ਕੋਲੇ ਆਡੀਓ ਕਲਿੱਪ ਹੈ ਜਿਹਦੇ ਨਾਲ ਲੋਕਾਂ ਨਾਲ ਸ਼ਰੇਆਮ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ, ਸਾਨੂੰ ਬਚਾਓ। ਲੋਕੀ ਜੇਲ੍ਹ 'ਚ ਬੈਠੇ ਚਿੱਠੀਆਂ ਲਿਖ ਕੇ ਪੀਆਈਐਲ ਸਟਾਰਟ ਕਰਾ ਲੈਂਦੇ ਨੇ। ਇਹ ਤਾਂ ਇੰਨੀ ਵੱਡੀ ਪਟੀਸ਼ਨ ਹੈ ਤੇ ਮੌਕੇ ਦੇ ਮਹਿਲਾ ਮੋਰਚਾ ਪ੍ਰਧਾਨ ਬੀਬਾ ਜੈਵਿੰਦਰ ਕੌਰ ਜੀ, ਇਹਨਾਂ ਵੱਲੋਂ ਇੰਟਰਵੀਨਰ ਪਾਈ ਗਈ।
ਦਲਜੀਤ ਸਿੰਘ ਜੀ ਵੱਲੋਂ ਪਾਈ ਗਈ, ਅਕਾਲੀ ਦਲ ਦੇ ਜਨਰਲ ਸੈਕਟਰੀ, ਕਾਂਗਰਸ ਦੇ ਲੀਡਰ ਆਫ ਆਪੋਜੀਸ਼ਨ ਵੱਲੋਂ ਪਾਈ ਗਈ। ਪੂਰੀ ਆਪੋਜੀਸ਼ਨ ਇਕੱਠੀ ਹੈ, ਇਹਨਾਂ ਦੇ ਖਿਲਾਫ ਖੜੀ ਹੈ। ਇਹ ਵਨ ਮੈਨ ਸ਼ੋਅ ਨਹੀਂ ਹੈ। ਸਾਰੀ ਆਪੋਜੀਸ਼ਨ ਇੱਕ ਅਫਸਰ ਦੇ ਖਿਲਾਫ, ਇੱਕ ਧੱਕੇਸ਼ਾਹੀ ਦੇ ਖਿਲਾਫ, ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਤਮਾਸ਼ਾ ਜਿਹੜਾ ਹਰ ਵਾਰ ਹੁੰਦਾ, ਉਹਨੂੰ ਰੋਕਣ ਦੇ ਖਿਲਾਫ ਖੜੀ ਹੈ।
ਦੀਪਾ ਜੀ, ਜਦੋਂ ਪਿਛਲੀ ਵਾਰ ਪਟਿਆਲੇ ਦੇ ਵਿੱਚ ਜਿਹੜੀਆਂ ਕਾਰਪੋਰੇਸ਼ਨ ਉਦੋਂ ਵੀ ਕਾਫੀ ਧੱਕੇ ਹੋਏ, ਤੁਸੀਂ ਬਹਿਸ ਹੋਏ ਹੁਣ ਜਿਹੜੀ ਹੈ ਇਹ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਦੇ ਵਿੱਚ।
ਮੈਮ, ਇੱਕ ਸਟੈਪ ਪਿੱਛੇ ਹੋ ਜਾਓ ਥੋੜਾ ਜਿਹਾ।
ਪਹਿਲੇ ਕਾਰਪੋਰੇਸ਼ਨ ਦੇ ਵਿੱਚ ਇਹਨਾਂ ਨੇ ਕਾਗਜ਼ ਅੰਦਰ ਫਾੜੇ
ਥੋੜਾ ਉੱਚੀ ਬੋਲ ਲਓ।
ਇੱਕ ਸਟੈਪ ਪਿੱਛੇ ਹੋ ਜਾਓ ਮੈਡਮ, ਥੋੜਾ ਜਿਹਾ।
ਡੀਸੀ ਆਫਿਸ ਦੇ ਸਾਹਮਣੇ। ਔਰ ਅ, ਇਹੀ ਕੰਮ ਇਹਨਾਂ ਨੇ ਹੁਣ ਵੀਡੀਓ 'ਚ ਜੋ ਕਿਹਾ ਹੈਗਾ ਕਿ ਇਸ ਵਾਰੀ ਅੰਦਰ ਨਹੀਂ ਕਰਨਾ, ਕਿਉਂਕਿ ਅੰਦਰ ਅ, ਫਿਰ ਅਸੀਂ ਅ, ਸਾਡੇ ਖਿਲਾਫ ਅ, ਅ, ਕਾਰਵਾਈ ਹੋਏਗੀ ਔਰ ਪੰਜ ਮੀਟਰ ਅ, ਕਿਲੋਮੀਟਰ ਪਿੱਛੇ ਕਰਨਾ ਜਾਂ ਉਹਨਾਂ ਦੇ ਘਰਾਂ 'ਚ ਵੜ ਕੇ ਉਹਨਾਂ ਨੂੰ ਉੱਥੇ ਫੜ ਲਓ। ਸੋ ਇਹ ਗੱਲ ਜਿਹੜੀ ਹੈ, ਇਸ ਨੂੰ ਲੈ ਕੇ ਅਸੀਂ ਔ- ਔਰ ਹੋਇਆ ਵੀ ਬੜਾ ਧੱਕਾ ਹੋਇਆ ਹੈ। ਸਾਡੇ ਬੰਦੇ ਰਾਤ ਨੂੰ ਚੁੱਕੇ ਗਏ ਨੇ। ਤੋ ਅਸੀਂ ਕੋਰਟ ਗਏ ਔਰ ਅ, ਕਾਰਵਾਈ ਮੰਗੀ, ਅ, ਕਰਵਾਈ ਔਰ ਅ, ਸਾਡੇ ਮਾਨਯੋਗ ਹਾਈ ਕੋਰਟ ਨੇ ਸਾਡੀ ਗੱਲ ਸੁਣੀ ਹੈ।
ਉਸ ਤੋਂ ਬਾਅਦ ਡਿਸਪੋਜ਼ ਆਫ ਹੈ ਜੀ ਪਟੀਸ਼ਨ ਔਰ ਸਾਡੀ ਗ੍ਰੀਵੈਂਸ ਕੰਸੀਡਰ ਕਰਦੇ ਹੋਏ ਇਸ ਪਟੀਸ਼ਨ ਨੂੰ ਡਿਸਪੋਜ਼ ਆਫ ਕੀਤਾ। ਜਿਹੜਾ ਆਰਡਰ ਹੈ, ਉਹ ਰਿਜ਼ਰਵ ਹੈ, ਉਹ ਤੁਹਾਡੇ ਅੱਗੇ ਆ ਜਾਏਗਾ।
ਸਰਕਾਰੀ ਵਕੀਲ ਨੇ ਕਿਹਾ ਸੀ ਜੈਂਦਰ ਕੌਰ ਨੂੰ ਬੁਲਾਇਆ ਗਿਆ ਸੀਗਾ, ਪਰ ਉਹ ਵੀ ਪੇਸ਼ ਨਹੀਂ ਹੋਈ, ਨਾ ਹੀ ਉਹਨਾਂ ਦੇ ਬਿਹਾਫ ਤੇ।
ਸਾਨੂੰ ਕੋਈ ਆਰਡਰ ਨਹੀਂ ਮਿਲਿਆ।
ਹਲੇ ਤੱਕ ਤਾਂ ਕੋਈ ਨੋਟਿਸ ਨਹੀਂ ਹੈ।
ਨੋਟਿਸ ਵੀ ਨਹੀਂ ਆਇਆ ਹੈ।
ਹਲੇ ਤੱਕ ਕੋਈ ਨਹੀਂ ਹੈ, ਕੋਰਟ ਹੀ ਗਿਆ।
ਇਸ ਚੀਜ਼ ਦੀ ਬਹਿਸ ਹੀ ਮਾਨਯੋਗ ਕੀਤੀ ਜਿਹੜੇ ਪਟੀਸ਼ਨਰ ਵੱਲੋਂ ਸੀਗੇ ਕਿ ਸਾਰੇ ਜਿਹੜੇ ਆਪੋਜੀਸ਼ਨ ਦੇ ਲੀਡਰ ਜਿਨ੍ਹਾਂ ਨੇ ਕੇਸ ਪਾਇਆ, ਜਿਨ੍ਹਾਂ ਨੇ ਇਹ ਮੈਟਰ ਚੁੱਕਿਆ, ਉਹਨਾਂ ਨੂੰ ਤਾਂ ਬੁਲਾ ਰਹੇ ਨੇ, ਪਰ ਜਿਹੜੇ ਇਨਵੋਲਵ ਸੀਗੇ, ਜਿਹੜੇ ਆਫੀਸਰ ਦੇ ਖਿਲਾਫ ਕੇਸ ਹੈ, ਜਿਨ੍ਹਾਂ ਦੇ ਖਿਲਾਫ ਕੰਪਲੇਂਟ ਹੈ, ਉਹਨਾਂ ਖਿਲਾਫ ਕੋਈ ਐਫ ਆਈ ਆਰ ਨਹੀਂ, ਕੋਈ ਕੁਛ ਨਹੀਂ, ਨਾ ਉਹਨਾਂ ਨੂੰ ਬੁਲਾਇਆ ਗਿਆ, ਨਾ ਉਹਨਾਂ ਦੇ ਫੋਨ ਲਿੱਤੇ ਗਏ ਹੈ।
ਅਬੇ ਯਾਰ। ਕੀ ਕਰ ਰਹੇ
ਤਾਂ ਹੁਣ ਮੈਟਰ ਸਬ ਜੁਡਿਸ ਹੈ, ਆਰਡਰ ਆਉਣ ਦੀ ਵੇਟ ਹੈ। ਉਦੋਂ ਪਹਿਲਾਂ ਕੋਈ ਵੀ ਬਿਆਨਬਾਜ਼ੀ ਹੋਰ ਨਹੀਂ ਕਰਨੀ ਤਾਂ ਗਲਤ ਹੋਏਗੀ।
ਇਹਦਾ ਤੁਹਾਡੇ ਮੀਡੀਆ ਦੇ ਵੀ ਇੱਕ ਬੰਦੇ ਨੂੰ ਇਹਨਾਂ ਨੇ ਬੁਲਾਇਆ ਜੀ। ਇਹ ਤਾਂ ਤੁਹਾਡੇ ਤੋਂ ਵੱਧ ਧੱਕਾ ਕੌਣ ਸਮਝ ਸਕਦਾ ਇਸ ਚੀਜ਼ ਨੂੰ?
ਮਾਨਯੋਗ ਹਾਈ ਕੋਰਟ ਮੂਹਰੇ ਆ ਵੀ ਗ੍ਰੀਵੈਂਸ ਰੱਖੀ ਹੈ ਕਿ ਜਿਹੜੇ ਅਫਸਰ ਸੀਗੇ, ਅੱਠ ਅਫਸਰ ਤੇ ਐਸਐਸਪੀ, ਇਹਨਾਂ ਦੀ ਡਿਊਟੀ ਜ਼ਿਲ੍ਹਾ ਪ੍ਰੀਸ਼ਦ ਪਟਿਆਲਾ ਦੇ ਵਿੱਚ ਨਾ ਲੱਗੇ, ਕਿਉਂਕਿ ਜਦ ਤੱਕ ਲੈਬ ਦੀ ਰਿਪੋਰਟ ਨਹੀਂ ਆਉਂਦੀ, ਸਾਡੀ ਐਪਰੀਹੈਂਸ਼ਨ ਹੈ ਕਿ ਉਹ ਇਹ ਜਿਹੜੀ ਬੋਡੀ ਹੈ ਦਾ ਘਰ।
ਠੀਕ ਹੈ, thank you.